ਇੱਕ ਜਿਵੇਂ ਆਪਾਂ GPS ਲਾ ਕੇ ਦਿੰਦੇ ਹਾਂ ਹਰੇਕ ਮਸ਼ੀਨ 'ਚ।
ਅੱਛਾ, ਉਹ ਲਿਖਿਆ ਹੋਇਆ GPS ਮਤਲਬ ਲੱਗਾ।
ਕਈ ਵਾਰੀ ਜਿਹੜਾ ਬੰਦਾ, ਹਾਂਜੀ ਜੀ, GPS। ਕਈ ਵਾਰ ਕੀ ਹੁੰਦਾ, ਜਿਵੇਂ ਜਿਹੜਾ ਬੰਦਾ ਲਿਜਾਂਦਾ, ਆਪ ਨਹੀਂ ਚਲਾਉਂਦਾ, ਕਿਹੜਾ ਬੰਦਾ ਚਲਾ ਰਿਹਾ ਹੈ, ਕਿੰਨੇ ਘੰਟੇ ਉਹਨੇ ਚਲਾਈ ਹੈ, ਉਹਦੇ ਕੋਲ ਮੈਸੇਜ ਆਊਗਾ ਫੋਨ ਤੇ।
ਠੀਕ ਹੈ। ਹੂੰ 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 ਅੱਛਾ, ਪੂਰੀ ਡਿਟੇਲ ਇਹਦੇ ਉੱਤੇ ਮਿਲੂਗੀ ਵੀ ਕਿੰਨਾ ਟਾਈਮ ਚੱਲ ਗਈ, ਕਿੱਥੇ ਚੱਲੀ ਜਾਂਦੀ ਆ।
ਹਾਂ, ਪੂਰਾ ਸਿਸਟਮ, ਹਾਂ, ਕਿੰਨੇ ਟਾਈਮ ਚੱਲ ਗਈ, ਕਿੱਥੇ ਚੱਲ ਗਈ, ਉਹ 'ਚ ਪਤਾ ਲੱਗ ਜਾਂਦਾ ਵੀ ਅੱਜ ਜੇ 10 ਘੰਟੇ ਚੱਲੀ ਹੈ ਤੇ ਕਿੰਨਾ ਮਤਲਬ ਵੀ ਕੰਮ ਕੀਤਾ ਜਾਂ ਹੋਰ ਆ ਸਾਰਾ।
ਉਹ ਤਾਂ ਕੱਲੇ ਕੱਲੇ ਗੇੜੇ ਹੀ ਦੱਸ ਦੂ GPS ਤਾਂ ਤੁਹਾਡੇ ਵੀ ਕਿੱਥੇ ਕਿੱਥੇ ਗੇੜੇ ਦਿੱਤੇ ਆ।
ਹਾਂ, ਸਾਰਾ ਸਾਰਾ।
ਨਿਊਜ਼ਲ ਦੀ ਨਹੀਂ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਨਿਊਜ਼ਲ ਦੀ?
ਇਹ ਨਿਊਜ਼ਲ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਕਚਰੇ ਦੀ ਪ੍ਰੋਬਲਮ ਆਉਂਦੀ ਸੀ, ਉਹਦੇ ਵਾਸਤੇ ਕੀ ਆਪਾਂ ਫਿਲਟਰ ਲਾਇਆ ਹੋਇਆ ਜੀ।
ਅੱਛਾ, ਫਿਲਟਰ ਲਾਇਆ ਹੋਇਆ।
ਹਾਂ, ਟੈਂਕੀ 'ਚੋਂ ਪਾਣੀ ਵੱਲ ਫਿਲਟਰ ਹੋ ਕੇ ਹੀ ਜਾਊਗਾ ਅੱਗੇ।
ਅੱਛਾ, ਹੋ ਕੇ ਹੀ ਅੰਦਰ ਜਾਊਗਾ ਪਾਣੀ।
ਹਾਂ,
ਇਹ ਬਾਈ ਤੁਸੀਂ ਇੱਥੇ ਖੁਦ ਹੀ ਤਿਆਰ ਕਰਦੇ ਆ Aman Agro Tech ਤੇ?
ਹਾਂਜੀ, ਬਿਲਕੁਲ।
ਜੀ।
ਇਹਦੇ ਵਿੱਚ ਇਹ ਤਾਂ ਖੁਦ ਤਿਆਰ ਕਰਦੇ ਕਰਦੇ ਆ, ਗੇਅਰ ਵੀ ਆਪਾਂ ਆਪ ਤਿਆਰ ਕਰਵਾਏ ਹੋਏ ਆ ਜੀ।
ਅੱਛਾ, ਗੇਅਰ ਵੀ ਆਪਦੇ ਤਿਆਰ ਕੀਤੇ ਹੋਏ ਆ
ਹਾਂਜੀ, 5 ਸਾਲਾਂ ਤਾਈਂ ਇਹ ਨਹੀਂਗਾ ਵੀ ਕੋਈ ਗੇਅਰ ਘਸ ਜੂਗਾ ਵਿੱਚੋਂ ਜਾਂ ਕੋਈ ਟੁੱਟ ਜੂਗਾ ਜਾਂ ਹੋਰ ਹੈਗਾ, ਆਪਣੀ ਗਰੰਟੀ ਸ਼ੁਦਾ ਕੰਮ।
ਜੀ। ਇਹ ਬਾਈ ਕਿੰਨੇ ਹਾਰਸ ਪਾਵਰ ਦੇ ਵਿੱਚ ਆ ਜਾਂਦਾ?
ਇਹ 25 ਹਾਰਸ ਪਾਵਰ ਟਰੈਕਟਰ ਹੈ ਜੀ।
25 ਹਾਰਸ ਪਾਵਰ ਦੇ ਵਿੱਚ ਆ ਜਾਂਦਾ।
ਹਾਂਜੀ,
ਇਹਦੇ ਵਿੱਚ ਬਾਈ ਟਾਇਰਾਂ ਦੀ ਸਾਈਜ਼ ਦੀ ਗੱਲ ਕਰੀਏ ਤਾਂ ਕਿਹੜੇ ਲੱਗਦੇ ਆ?
ਇਹ 1600 mm ਲੱਗੇ ਹੋਏ ਆ ਤੇ ਮੂਹਰੇ 970 mm ਲੱਗਣਗੇ।
ਕਾਲ ਜੀ, ਸੰਗਰੀਏ ਦੇ ਵਿੱਚ ਖੜੇ ਆ। ਸੰਗਰੀਏ ਦਾ ਨਾਮ ਖੇਤੀ ਇੰਪਲੀਮੈਂਟਾਂ ਦੇ ਵਿੱਚ ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਦੇ ਵਿੱਚ ਵੀ ਪੂਰਾ ਨਾਮ ਆ। ਤੇ ਅੱਜ ਅਸੀਂ ਖੜੇ ਆ Aman Agro Tech, ਜਿੱਥੇ ਸਪਰੇਅ ਬੂਮ ਬਣਦੇ ਆ 400 ਤੋਂ ਲੈ ਕੇ 5000 ਲੀਟਰ ਤੱਕ ਦੇ। ਉਹਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਆ? ਸਪੈਸ਼ਲ ਜਿਹੜੇ ਬੂਮ ਸਪਰੇਅ ਆ ਜਾਂਦੇ ਆ, ਗਨ ਵਾਲੇ ਆ ਜਾਂਦੇ, ਪਾਈਪ ਵਾਲੇ ਆ ਜਾਂਦੇ ਆ, ਆਟੋਮੈਟਿਕ ਗਨ ਵਾਲੇ ਵੀ ਆ ਜਾਂਦੇ, ਫੁਹਾਰੇ ਵਾਲੇ ਵੀ ਆ ਜਾਂਦੇ। ਬਾਕੀ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ, ਕਿਹੜੇ ਕਿਹੜੇ ਸਿਸਟਮਾਂ ਕਿੱਥੇ ਕਿੱਥੇ ਜਾਂਦੇ ਆ, ਅਲੱਗ-ਅਲੱਗ ਏਰੀਏ ਦੇ ਵਾਈਜ਼ ਚੱਲਦੇ ਆ ਜਾਂ ਇੱਕੋ ਹੀ ਮਾਡਲ ਚੱਲਦੇ ਹੈਗੇ। ਤੇ ਆ ਜਾਓ ਮਿਲਦੇ ਆ ਬਾਈ ਅਮਨ ਦੇ ਨਾਲ। ਅਮਨ ਬਾਈ, ਆਪਾਂ ਦਿਖਾਈਏ ਵੀ ਕਿੰਨੇ ਆਪਣੀ ਕੰਪੈਸਿਟੀ ਤੋਂ ਟੈਂਕੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਤੇ ਕਿਹੜੀਆਂ ਕਿਹੜੇ ਆਈਟਮਾਂ ਉਹਦੇ ਵਿੱਚ ਆਉਂਦੀ ਵੈਰਾਈਟੀ।
ਹਾਂਜੀ ਬਾਈ ਜੀ, ਜ਼ਰੂਰ ਦਿਖਾਉਂਦੇ, ਆਜੋ ਆਜੋ, ਮਸ਼ੀਨਾਂ ਦੇ ਕੋਲੇ ਲੈ ਕੇ ਚੱਲਦੇ ਤੁਹਾਨੂੰ।
ਜੀ ਜੀ, ਆ ਜਾਓ ਜੀ। ਇਹ ਬਾਈ ਕਿੰਨੇ ਹਾਰਸ ਪਾਵਰ ਦੇ ਵਿੱਚ ਆ ਜਾਂਦਾ?
ਇਹ 25 ਹਾਰਸ ਪਾਵਰ ਟਰੈਕਟਰ ਹੈ ਜੀ।
25 ਹਾਰਸ ਪਾਵਰ ਦੇ ਵਿੱਚ ਆ ਜਾਂਦਾ।
ਹਾਂਜੀ,
ਇਹਦੇ ਵਿੱਚ ਬਾਈ ਟਾਇਰਾਂ ਦੀ ਸਾਈਜ਼ ਦੀ ਗੱਲ ਕਰੀਏ ਤਾਂ ਕਿਹੜੇ ਲੱਗਦੇ ਆ?
ਇਹ 1600 mm ਲੱਗੇ ਹੋਏ ਆ ਤੇ ਮੂਹਰੇ 970 mm ਲੱਗਣਗੇ।
ਆਪਸ ਵਿੱਚ ਅੜਦੇ ਤਾਂ ਨਹੀਂ ਹੈਗੇ?
ਐ ਨਹੀਂ ਅੜਦੇ ਜੀ, ਬਿਲਕੁਲ ਨਹੀਂ ਅੜਦੇ, ਵਿਚਾਲੇ ਕਾਫੀ ਜਗ੍ਹਾ ਰਹਿ ਜਾਂਦੀ ਹੈ ਵਿਚਾਲੇ।
ਤੇ ਜੇ ਜੀ
ਤੇ ਇਹਦੇ ਟੈਂਕ ਦੀ ਗੱਲ ਕਰੀਏ ਤਾਂ 400 ਲੀਟਰ ਦਾ ਟੈਂਕ ਲੱਗਿਆ ਹੋਊ ਇਹਦੇ।
400 ਲੀਟਰ ਦਾ ਟੈਂਕ ਲੱਗਿਆ ਹੋਊਗਾ।
ਹਾਂ, ਪਿੱਛੇ ਗਨ ਹੋਊਗੀ ਆਟੋਮੈਟਿਕ ਜਿਹੜੀ ਆਪੇ।
ਅੱਛਾ, ਆਟੋਮੈਟਿਕ ਗਨ ਦੇ ਵਿੱਚ ਹੋਊਗੀ।
ਹਾਂ, ਇਹ ਹੈ ਛੋਟੇ ਜ਼ਿਮੀਂਦਾਰ ਵਾਸਤੇ, ਛੋਟੇ ਕੰਮ ਵਾਸਤੇ, ਬਾਗ 'ਚ ਵੀ ਸਪਰੇਅ ਕਰ ਸਕਦੇ ਇਹਦੇ ਨਾਲ।
ਬਾਗ ਦੇ ਵਿੱਚ ਵੀ ਸਪਰੇਅ ਹੋ ਜਾਂਦੀ ਹੈ। ਇਹਦੀ ਚੌੜਾਈ ਕਿੰਨੀ ਰਹਿ ਜਾਂਦੀ ਆ?
ਹਾਂ, ਚੌੜਾਈ ਲਮਸਮ ਜਿਵੇਂ ਆਮ ਟਰੈਕਟਰ ਦੀ ਜਿੰਨੀ ਹੈ, ਕੋਈ ਐਕਸਟਰਾ ਆਪਾਂ ਆਪ ਦਾ ਸਾਈਜ਼ ਨਹੀਂ ਬਣਾਇਆ।
ਠੀਕ ਆ,
ਨਰਮੇ 'ਚ ਵੀ ਇਹਨੂੰ ਚਲਾ ਸਕਦੇ ਆ, ਝੋਨੇ 'ਚ ਵੀ ਇਹਨੂੰ ਚਲਾ ਸਕਦੇ ਆ, ਬਾਗ 'ਚ ਵੀ ਇਹਨੂੰ ਚਲਾ ਸਕਦੇ ਆ।
ਠੀਕ ਆ ਜੀ। ਇਹਦੇ ਬਾਰੇ ਦੱਸੋ ਬਾਈ ਅਮਨ।
ਇਹ ਜਿਹੜਾ ਮਾਡਲ ਹੈਗਾ, ਇਹ ਹੈਗਾ ਜੀ ਚੌੜੇ ਟਾਇਰਾਂ ਵਾਲਾ। ਇਹਦੇ ਵਿੱਚ ਕੀ ਹੈ, ਇਹ ਰਾਜਸਥਾਨ 'ਚ ਜ਼ਿਆਦਾ ਚੱਲਦਾ, ਜਿਹੜਾ ਕਿ ਜਿਹਦੇ ਵਿੱਚ ਰੇਤਲੀ ਜਗ੍ਹਾ ਹੁੰਦੀ ਹੈ।
ਚੌੜੇ ਟਾਇਰਾਂ ਵਾਲਾ। ਚੌੜੇ ਟਾਇਰ ਮਤਲਬ ਜਿਹੜੇ ਸਿੰਪਲ ਟਰੈਕਟਰ ਵਾਲੇ ਚੱਲਦੇ ਆ ਉਹੀ ਟਾਇਰ।
ਹਾਂ, ਨਹੀਂ, ਉਦੋਂ ਘੱਟ ਹੈ ਜੀ, ਉਦੋਂ ਘੱਟ ਹੋਣਗੇ।
ਅੱਛਾ,
8 3 32 ਦੇ ਟਾਇਰ ਹੁੰਦੇ ਜੀ ਇਹ, 8 ਇੰਚ ਚੌੜਾ ਟਾਇਰ ਹੁੰਦਾ।
ਠੀਕ ਹੈ ਜੀ।
ਉਹ ਟਾਇਰ ਜਿਹੜਾ ਪਤਲਾ ਹੈਗਾ ਉਹ ਤਾਂ ਬਹਿ ਜਾਂਦਾ ਰੇਤੇ 'ਚ, ਇਹ ਬਹਿੰਦਾ ਨਹੀਂ ਗਾ।
ਹੂੰ, ਠੀਕ ਹੈ।
ਇਹ ਚੌੜੇ ਹੁੰਦੇ ਆ ਟਾਇਰ ਇਹ। ਤੇ ਇਹਦੇ ਵਿੱਚ ਟੈਂਕ ਵੀ ਵੱਡਾ ਲੱਗਿਆ ਹੁੰਦਾ ਜੀ 1000 ਲੀਟਰ ਦਾ।
1000 ਲੀਟਰ ਦਾ। ਇਹਦੀ ਖੁੱਬਣ ਦੀ ਕੋਈ ਹੈ ਨਹੀਂ ਪ੍ਰੋਬਲਮ ਫਿਰ?
ਇਹ ਨਹੀਂ ਖੁੱਬਦਾ ਜੀ ਬਿਲਕੁਲ, ਨਾ ਇਹ ਖੁੱਬੇ ਤੇ ਨਾ ਇਹ ਪਲਟੀ ਖਾਵੇ।
ਅੱਛਾ ਅੱਛਾ ਜੀ, ਇਹ ਰਾਜਸਥਾਨ ਲਈ ਸਪੈਸ਼ਲ ਆ?
ਹਾਂ ਹਾਂ, ਇਹ ਜੇ ਰੇਤਲੇ ਏਰੀਆ ਜੇ, ਝੋਨੇ 'ਚ ਨਹੀਂ ਚੱਲਦੀ।
ਅੱਛਾ, ਝੋਨੇ ਦੇ ਵਿੱਚ ਨਹੀਂ ਚੱਲਦੀ ਵੈਸੇ ਰਾਜਸਥਾਨ ਜੀ।
ਇਹ ਹੈ ਝੋਨੇ ਵਾਸਤੇ ਜਿਹੜਾ ਮਾਡਲ ਹੋਰ ਹੈਗਾ, ਤੁਹਾਨੂੰ ਉਹ ਦਿਖਾਵਾਂਗੇ।
ਠੀਕ ਆ ਬਾਈ, ਜੇ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੋਂ ਤੱਕ ਤੁਸੀਂ ਭੇਜਦੇ ਹੋ?
ਇਹ ਜੀ ਸਾਰੇ ਏਰੀਏ 'ਚ ਹੀ ਜਾਈ ਜਾਂਦੇ ਜੀ, ਮਹਾਰਾਸ਼ਟਰਾ, ਕਰਨਾਟਕਾ, ਆਂਧਰਾ, ਗੁਜਰਾਤ, ਪੰਜਾਬ ਹੋ ਗਿਆ, ਰਾਜਸਥਾਨ, ਹਰਿਆਣਾ ਹੈਗਾ, ਬਾਕੀ ਹੋਰ ਵੀ ਬਹੁਤ ਕੰਟਰੀਆਂ ਇੱਧਰ ਜਾਈ ਜਾਂਦੀ ਜੀ।
ਜੀ ਜੀ। ਕਿੰਨਾ ਕੁ ਟਾਈਮ ਬਾਈ ਪਹਿਲਾਂ ਤੁਹਾਡੇ ਨਾਲ ਕੰਟੈਕਟ ਕਰਨਾ ਪੈਂਦਾ ਗਾ ਇਹਨੂੰ ਬਣਵਾਉਣ ਵਾਸਤੇ?
ਦੇਖੋ ਜੀ, ਇਹ ਅਲੱਗ-ਅਲੱਗ ਹੈ ਜੀ, ਮੰਨ ਕੇ ਚੱਲੋ ਵੀ 3 ਮਹੀਨੇ 4 ਮਹੀਨੇ ਪਹਿਲਾਂ ਦੀ ਬੁਕਿੰਗ ਤਾਂ ਚੱਲਦੀ ਰਹਿੰਦੀ ਹੈ।
3 ਤੋਂ 4 ਮਹੀਨੇ ਪਹਿਲਾਂ ਦੀ ਬੁਕਿੰਗ ਹੋਊਗੀ।
ਹਾਂ, ਤੇ ਕਈ ਵਾਰੀ ਕੀ ਹੁੰਦਾ ਨਾ, ਮਸ਼ੀਨ ਰੈਡੀ ਵੀ ਮਿਲ ਜਾਂਦੀ ਹੈਗੀ ਹੈ, ਕਿਉਂਕਿ ਅਸੀਂ 5-7 10 ਮਸ਼ੀਨਾਂ ਤਾਂ ਵੈਸੇ ਹੀ ਰੈਡੀ ਕਰਕੇ ਰੱਖਦੇ ਹਾਂ।
ਠੀਕ ਹੈ ਜੀ।
ਬਾਕੀ ਇਹ ਚੀਜ਼ ਆਉਂਦੀ ਹੈ, ਕਈ ਵਾਰੀ ਵਿਕਰੀ ਜ਼ਿਆਦਾ ਹੁੰਦੀ ਹੈ ਤਾਂ ਮਤਲਬ 4 ਮਹੀਨੇ ਲੱਗ ਜਾਂਦੇ ਆ, ਨਹੀਂ ਤਾਂ ਫਿਰ ਟਾਈਮ 'ਤੇ ਹੀ ਮਿਲ ਜਾਂਦੀ ਕਈ ਵਾਰੀ।
ਜੀ ਜੀ। ਇਹਦੇ ਵਿੱਚ ਬਾਈ ਇਹ ਦੱਸਿਓ ਤੁਸੀਂ, ਜਿਹੜਾ ਟਰੈਕਟਰ ਆ ਉਹ ਕਿਸਾਨ ਦਾ ਖੁਦ ਦਾ ਹੋਊਗਾ ਜਾਂ ਤੁਹਾਡੇ ਵੱਲੋਂ ਵੀ ਤੁਸੀਂ ਤਿਆਰ ਕਰਕੇ ਦੇ ਦਿੰਦੇ ਆ?
ਕਿਸਾਨ ਦਾ ਟਰੈਕਟਰ ਹੈ ਹੋਵੇ ਤਾਂ ਉਹ ਵੀ ਲਾ ਦਿੰਦੇ ਜੀ।
ਜੀ
ਹਾਂ, ਤੇ ਜੇ ਉਹ ਸਾਡੇ ਕੋਲੋਂ ਲੈਣਾ ਚਾਹਵੇ ਤਾਂ
ਵੀ ਹਾਂ, ਫੋਨ ਤੇ ਆਰਡਰ ਕਰਨਾ ਤੇ ਉਹਨੇ ਸਿੱਧਾ ਹੀ ਮੰਗਵਾਉਣਾ ਗਾ, ਤਾਂ ਉਹ ਵੀ ਹੋ ਜਾਂਦਾ।
ਹਾਂ ਹਾਂ ਹਾਂ।
ਇਹਦਾ ਬਾਈ ਜੇ ਆਪਾਂ ਸਪੇਸ ਦੀ ਗੱਲ ਕਰੀਏ ਤਾਂ ਆਪਣੀ ਕਿੰਨੀ ਚੌੜਾਈ ਦਾ ਕਿੰਨਾ ਏਰੀਆ ਕਵਰ ਕਰਦਾ ਇਹ?
ਇਹ ਏਰੀਆ ਜੇ ਜਿਵੇਂ ਬੂਮ ਲੱਗਿਆ ਹੋਇਆ ਜੀ, ਇਹ 55 ਫੁੱਟ ਏਰੀਆ ਕਵਰ ਕਰਦਾ ਜੀ ਇਹ।
55 ਫੁੱਟ ਏਰੀਆ ਕਵਰ ਕਰਦਾ ਗਾ।
ਹਾਂ, ਤੇ
ਤੇ ਇਹਦੇ ਟੈਂਕ ਦੀ ਕੰਪੈਸਿਟੀ ਕਿੰਨੀ ਆ ਜਾਂਦੀ ਹੈ ਜੀ?
ਇਹ 'ਚ ਸੀਟ ਵਾਲਾ ਟੈਂਕ ਲੱਗਿਆ ਹੋਇਆ ਜੀ, ਇਹ 900 ਲੀਟਰ ਦਾ ਟੈਂਕ ਹੈ ਜੀ।
ਜੀ ਜੀ।
ਇਹਦੇ ਵਿੱਚ 750 ਲੀਟਰ ਦਾ ਟੈਂਕ ਵੀ ਮਿਲ ਜਾਂਦਾ ਹੈਗਾ।
750 ਲੀਟਰ ਦਾ ਟੈਂਕ ਵੀ ਆ ਜਾਂਦਾ।
ਹਾਂ, ਤੇ ਇਹਦੇ ਸੀਟ ਵਾਲਾ ਟੈਂਕ ਦਾ ਲਾਉਣ ਦਾ ਕਾਰਨ ਇਹ ਹੈ ਜੀ, ਇੱਕ ਤਾਂ ਇਹ ਨੇੜੇ ਹੋ ਜਾਂਦਾ, ਮੂਹਰੋਂ ਚੱਕੀ ਦੀ ਨਹੀਂ ਮਸ਼ੀਨ।
ਠੀਕ ਹੈ।
ਇੱਕ ਕੀ ਹੈ, ਇਹ ਟੈਂਕ ਦੇ ਵਿੱਚ ਅਸੀਂ ਡਿਜ਼ਾਈਨ ਇਸ ਹਿਸਾਬ ਨਾਲ ਦਿੱਤੀ ਹੈ ਕਿ ਡਿਜ਼ਾਈਨਿੰਗ ਥੱਲੇ ਵੀ ਜਗ੍ਹਾ ਐਂ ਦਿੱਤੀ ਹੈ ਤੇ ਅੱਗੇ ਵੀ ਐਂ ਵੀ ਜਿੰਨਾ ਮਰਜ਼ੀ ਝੋਲ ਖਾਈ ਜਾਵੇ ਤੇ ਪਾਣੀ ਝੋਲ ਨਹੀਂ ਮਾਰਦਾ ਇਹਦੇ ਵਿੱਚ, ਮਸ਼ੀਨ ਪਲਟੂਗੀ ਨਹੀਂ।
ਲਓ ਜੀ, ਪਾਣੀ ਝੋਲ ਨਹੀਂ ਮਾਰਦਾ ਜਿੰਨਾ ਜੀ। ਇਹ ਬਾਈ ਹਾਈਡ੍ਰੋਲਿਕ ਆ ਜਾਂਦੇ ਮੂਵ ਕਿਵੇਂ ਆਟੋ ਜੀ?
ਹਾਂ, ਹਾਈਡ੍ਰੋਲਿਕ ਹੈ ਜੀ, ਡਿਸਟ੍ਰੀਬਿਊਟਰ ਡਰਾਈਵਰ ਦੇ ਕੋਲੇ ਲੱਗਿਆ ਹੋਇਆ ਹੈ।
ਅੱਛਾ, ਵੀ ਕੱਲਾ ਕੱਲਾ।
ਇਹਨੂੰ ਜੇ ਨੀਵਾਂ ਕਰਨਾ ਚਾਹੀਏ ਤਾਂ ਆਪਾਂ 1.5 ਫੁੱਟ ਤੇ ਹੀ ਲਿਆ ਸਕਦੇ ਹਾਂ, ਉੱਚਾ ਕਰਨਾ ਚਾਹੀਏ ਤਾਂ ਇਹ 12 ਫੁੱਟ ਹਾਈਟ ਲੈ ਜਾ ਸਕਦੇ ਬੂਮ ਦੀ ਇਹਦੀ।
ਅੱਛਾ, 1.5 ਫੁੱਟ ਤੱਕ ਨੀਵਾਂ ਹੋ ਜਾਂਦਾ ਹੈਗਾ। ਅੱਛਾ, 12 ਫੁੱਟ ਹਾਈਟ ਜਾ ਸਕਦੀ ਹੈ।
ਹਾਂ, ਤੇ ਬੈਠੇ ਬੈਠੇ ਇਹਨੂੰ ਆਪਾਂ ਮੂਵ ਕਰ ਸਕਦੇ ਹੈਗੇ।
ਠੀਕ ਹੈ ਬਾਈ, ਅੱਗੇ ਦਿਖਾਓ ਜੀ ਜਿਹੜਾ ਇਹ ਵੀ ਸੇਮ ਹੀ ਆ ਕਿ ਇਹਦੀ ਘੱਟ ਆ ਇਹ?
ਹਾਂਜੀ, ਨਹੀਂ ਨਹੀਂ, ਇਹ ਸੇਮ ਚੀਜ਼ ਹੈ ਨਹੀਂ ਜੀ, ਇਹ ਤਾਂ ਹੈਗਾ ਸਾਦਾ, ਇਹ ਹੈ 4x4 machine.
ਜੀ ਸਾਦਾ, ਹਾਂ ਉਹਦੇ ਉਹ। ਅੱਛਾ, ਉਹ 4x4 ਆ ਗਈ ਛੋਟੇ ਟਾਇਰਾਂ ਦੇ ਵਿੱਚ ਜੀ, ਸਾਦੀ ਆ ਗਈ।
ਹਾਂ, ਇਹ 4x4 ਹੈਗਾ ਮਾਡਲ ਹੈਗਾ, ਇਹ ਸਾਦੀ ਹੈਗੀ ਹੈ ਜੀ। ਇਹ ਸਾਦੇ ਇਸ ਹਿਸਾਬ ਨਾਲ ਟਾਇਰ, ਇਹਦੇ ਟਾਇਰ ਪਿੱਛੇ 2100 mm ਹੈਗੇ ਆ, ਮੂਹਰੇ 970 mm ਦੇ ਆ।
ਇਹਦੇ ਟਾਇਰ ਕਿਹੜੇ ਆ ਜਾਂਦੇ ਜੀ? ਜੀ। ਇਹ ਸਪੇਸਰ ਜਿਹੜੇ ਹੈਗੇ ਮਤਲਬ ਚਾਹੀ।
ਅਸੀਂ ਸਪੈਸਰ ਨਹੀਂ ਪਾਉਂਦੇ ਜੀ, ਸਪੈਸਰ ਤਾਂ ਜਿਹੜੇ ਪਾਉਂਦੇ ਆ ਉਹਦੇ ਕੀ ਹੈ, ਹੱਬਾਂ ਬਹੁਤ ਟੁੱਟਦੀਆਂ, ਨੁਕਸਾਨ ਹੁੰਦਾ।
ਅੱਛਾ, ਸਪੇਸਰ ਨਹੀਂ ਪਾਉਂਦੇ। ਹੱਬਾਂ ਟੁੱਟਦੀਆਂ। ਇਹਦੀ ਅਲਾਈਨਮੈਂਟ ਸਿੱਧੀ ਰਹਿੰਦੀ ਆ
ਇਹਦੀ ਅਲਾਈਨਮੈਂਟ ਬਿਲਕੁਲ ਸਿੱਧੀ ਰਹਿੰਦੀ ਹੈ, ਇੱਕ ਪੈਸੇ ਦਾ ਵੀ ਕੋਈ ਨੁਕਸਾਨ ਹੈ ਨਹੀਂਗਾ।
ਵੀ ਖੇਤ ਦੇ ਵਿੱਚ ਜਦੋਂ ਚੱਲਦਾ ਤਾਂ ਲਾਈਨ ਟੂ ਲਾਈਨ ਹੀ ਚੱਲੂਗਾ।
ਹਾਂ, ਲਾਈਨ ਟੂ ਲਾਈਨ ਚੱਲਦੇ ਜੀ ਬਿਲਕੁਲ।
ਅੱਛਾ, ਵੀ ਇਹ ਨਹੀਂ ਹੈਗਾ ਲਾਈਨ ਪਾੜੂਗਾ ਜੀ।
ਇਹ ਲਾਈਨ ਵੀ ਨਹੀਂ ਪੜਦਾ ਗਾ ਤੇ ਫਸਲ ਦਾ ਨੁਕਸਾਨ ਨਹੀਂ ਕਰਦਾ। ਜਦੋਂ ਆਪਾਂ ਮੋੜਦੇ ਆ ਨਾ, ਬਿਲਕੁਲ ਹੀ ਨੁਕਸਾਨ ਹੈ ਨਹੀਂ ਫਸਲ ਦਾ, ਠੀਕ ਹੈ।
ਜੀ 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 ਜੀ।
ਤੇ ਇਹਦੇ ਵਿੱਚ ਜਿਹੜਾ ਇਹਦੀ ਵੀ ਬੂਮ ਉੱਚਾ ਓਨਾ ਹੀ ਚਲਿਆ ਜਾਂਦਾ ਤੇ ਨੀਵਾਂ ਹੋ ਜਾਂਦਾ।
ਠੀਕ ਹੈ ਜੀ, ਨੀਵਾਂ ਹੋ ਜਾਂਦਾ।
ਤੇ ਇਹਦੇ ਵਿੱਚ ਐਂ ਹੁੰਦਾ ਜੀ, ਇਹ ਹਰੇਕ ਫਸਲ 'ਚ ਚੱਲੂਗਾ, ਇਹ ਹਰੇਕ ਏਰੀਏ 'ਚ ਚੱਲੂਗਾ ਇਹ ਲਗਭਗ।
ਅੱਛਾ, ਹਰੇਕ ਏਰੀਏ ਦੇ ਵਿੱਚ ਚੱਲੂ, ਹਰੇਕ ਫਸਲ ਦੇ ਵਿੱਚ ਚੱਲੂਗਾ ਜੀ।
ਹਾਂ, ਜਿਹੜਾ ਕਿ ਰੇਤਲਾ ਏਰੀਆ ਹੁੰਦਾ ਨਾ ਜਮਾਂ, ਰਾਜਸਥਾਨ ਏਰੀਆ ਲਾ ਲਓ ਤੁਸੀਂ, ਰੇਤਲਾ, ਉਹ 'ਚ ਥੋੜਾ ਘੱਟ ਕਾਮਯਾਬ ਹੈ।
ਬਿਲਕੁਲ।
ਉਹਦੇ ਵਾਸਤੇ ਜਿਹੜਾ ਤੁਹਾਨੂੰ ਦੂਜਾ ਮਾਡਲ ਦੱਸਿਆ ਚੌੜੇ ਟਾਇਰ ਵਾਲਾ, ਉਹ ਚੱਲੂਗਾ।
ਅੱਛਾ, ਉਹਦੇ ਵਿੱਚ ਉਹ ਦਿਖਾਇਆ ਚੌੜੇ ਟਾਇਰਾਂ ਵਾਲਾ ਚੱਲੂਗਾ।
ਜੇ ਕਿਸੇ ਭਰਾ ਹੁਣ ਜਿਵੇਂ ਇੰਨੇ ਰੁਪਏ ਨਹੀਂ ਲਾਉਣੇ, ਥੋੜੀ ਕੋਸਟਲੀ ਪੈਂਦੀ ਹੈਗੀ ਹੈ, ਇੰਨੇ ਵੀ ਨਹੀਂ ਲਾਉਣੇ, ਤਾਂ ਕੱਲੇ ਟਰੈਕਟਰ ਦੇ ਸਿੱਧੇ ਟਾਇਰ ਪਵਾ ਸਕਦੇ ਆ।
ਹੂੰ ਹੂੰ ਹਾਂਜੀ। ਅੱਛਾ, ਕੱਲੇ ਟਾਇਰ ਪਵਾ ਸਕਦੇ, ਕੱਲੇ ਲੈ ਵੀ ਸਕਦੇ ਆ ਤੁਹਾਡੇ ਤੋਂ ਟਾਇਰ?
ਹਾਂ, ਕੱਲੇ ਟਾਇਰ ਲੈ ਵੀ ਸਕਦੇ ਹੋ ਤੇ ਕੱਲੇ ਪਵਾ ਵੀ ਸਕਦੇ ਹੋ।
ਜੀ।
ਉਹਦੇ ਵਿੱਚ ਕੀ ਹੁੰਦਾ ਨਾ, ਜਿਵੇਂ 400 ਲੀਟਰ ਦਾ, 500 ਲੀਟਰ, 600 ਲੀਟਰ ਡਰਮ ਆਮ ਜ਼ਿਮੀਂਦਾਰ ਕੋਲੇ ਹੁੰਦਾ, ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਕੱਲੇ ਟਾਇਰ ਪਵਾਓ।
ਹੂੰ ਹੂੰ
ਜੇ ਤੁਸੀਂ ਪੂਰੀ ਮਸ਼ੀਨ ਨਹੀਂ ਲੈਣੀ ਤਾਂ ਆਪਦਾ ਡਰਮ ਮਗਰ ਜੋੜ ਕੇ ਸਪਰੇਅ ਕਰ ਲਓ।
ਹੂੰ ਉਹ ਡਰਮ ਵੀ ਆਪਣੇ ਕੋਲ ਮਿਲ ਜਾਂਦੇ ਆ ਜੀ।
ਮਿਲ ਜਾਂਦੇ ਜੀ। ਉਹ ਡਰਮ ਤੁਹਾਨੂੰ ਹੁਣ ਦਿਖਾਉਣੇ ਆ।
ਅੱਛਾ ਜੀ।
ਤੇ ਜੇ ਸਪਰੇਅ ਨਹੀਂ ਕਰਨੀ, ਰੇਹ ਛਿੜਕਣੀ ਹੈ, ਤਾਂ ਰੇਹ ਵਾਲੀਆਂ ਕੀਪਾਂ ਵੀ ਆਪਣੇ ਕੋਲ ਮਿਲ ਜਾਂਦੀਆਂ।
ਅੱਛਾ, ਰੇਹ ਵਾਲਾ ਵੀ ਇਹਦੇ ਮਗਰ ਲੱਗ ਜਾਂਦਾ ਤੇ ਸਪਰੇਅ ਵਾਲਾ ਵੀ ਲੱਗ ਜਾਂਦਾ ਗਾ।
ਹਾਂ
ਠੀਕ ਹੈ ਜੀ, ਬਿਨਾਂ ਸਪੇਸਰ ਤੋਂ ਆ ਜਾਂਦਾ ਸਿੱਧਾ ਹੀ।
ਹਾਂ, ਬਿਨਾਂ ਸਪੈਸਰ ਤੋਂ।
ਠੀਕ ਹੈ ਜੀ।
ਸਪੈਸਰ ਨਹੀਂ ਅਸੀਂ ਪਾਉਂਦੇ, ਸਪੈਸਰ ਦਾ ਨੁਕਸਾਨ ਬਹੁਤ ਹੈ ਜੀ।
ਤੇ ਉਸ ਤੋਂ ਬਾਅਦ ਬਾਈ ਜੇਕਰ ਬੰਦੇ ਦਾ ਮਨ ਬਦਲਦਾ ਗਾ ਤਾਂ ਉਹਨੇ ਟੈਂਕੀ ਲਵਾਉਣੀ ਹੈ ਇਸੇ ਦੇ ਉੱਤੇ ਹੋ ਜੂ ਫਿੱਟ?
ਹਾਂ, ਜੇ ਅਗਲਾ ਮਤਲਬ ਇਹਨੂੰ ਚਲਾ ਕੇ ਵੇਖ ਲਿਆ 2 ਸਾਲ, ਉਦੋਂ ਮੁੜ ਕੇ ਅਗਲੇ ਦਾ ਮਨ ਕਰਦਾ ਵੀ ਪੂਰੀ ਮਸ਼ੀਨ ਹੀ ਤਿਆਰ ਕਰਵਾ ਲਈਏ, ਤਾਂ ਇਹੀ ਟਾਇਰ ਕੰਮ ਆ ਜਾਣਗੇ।
ਹੂੰ ਪੂਰੀ ਮਸ਼ੀਨ ਤਿਆਰ ਕਰਵਾ ਲਈਏ। ਅੱਛਾ, ਇਹੀ ਟਾਇਰ ਕੰਮ ਆ ਜਾਣਗੇ, ਇਹਦੇ ਉੱਤੇ ਫਿੱਟ ਕਰ ਦਿਓਗੇ ਤੁਸੀਂ?
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ
ਜੀ ਜੀ। ਡਰਮ ਦੀ ਗੱਲ ਕਰਦੇ, ਜਿਹੜਾ ਇਹਦੇ ਮਗਰ ਪੈਣਾਗਾ ਉਹ ਦਿਖਾਓ ਵੀ ਕਿੰਨੇ ਕੁ ਆਪਣਾ ਕੰਪੈਸਿਟੀ ਤੋਂ ਸ਼ੁਰੂ ਹੋ ਜਾਂਦਾ ਇਹ।
ਹਾਂ, ਆਜੋ ਤੁਹਾਨੂੰ ਦਿਖਾ ਦਿੰਦੇ ਜੀ ਡਰਮ।
ਇਹਦੇ ਵਿੱਚ ਬਾਈ ਸਾਰੇ ਸੇਮ ਹੀ ਆ ਕਿ ਅਲੱਗ-ਅਲੱਗ ਟਾਈਪ ਦੇ ਆ ਇਹ?
ਅਲੱਗ-ਅਲੱਗ ਮਾਡਲ ਹੈ ਜੀ।
ਅੱਛਾ, ਅਲੱਗ-ਅਲੱਗ ਮਾਡਲ ਹੈ।
ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇਹ ਹੈਗੇ 400 ਲੀਟਰ ਦੇ ਕੁਛ, ਕੁਛ 500 ਲੀਟਰ ਦੇ ਹੈ ਜੀ।
ਅੱਛਾ ਜੀ। ਅੱਛਾ, 400 ਤੇ 500 ਲੀਟਰ ਆ ਜਾਂਦੇ ਆ।
ਹਾਂਜੀ, ਇਹਦੇ ਵਿੱਚ ਕੀ ਹੁੰਦਾ ਜੀ, ਜਿਵੇਂ ਆਮ ਜ਼ਿਮੀਂਦਾਰ ਨੂੰ ਜਿਵੇਂ ਸਿੰਪਲ ਡਰਮ ਚਾਹੀਦਾ, ਸਿੰਪਲ ਡਰਮ ਹੈ ਇਹ।
ਠੀਕ ਹੈ ਜੀ। ਸਿੰਪਲ ਡਰਮ ਆ ਜਾਂਦਾ
ਹਾਂ, ਇਹਦੇ ਵਿੱਚ ਪਿੱਛੇ ਪਾਈਪ ਲੱਗ ਜਾਂਦੀ ਹੈਗੀ ਹੈ, ਇੱਥੇ ਪੰਪ ਫਿੱਟ ਹੋ ਜਾਂਦਾ।
ਜੀ। ਠੀਕ ਹੈ ਜੀ।
ਪੰਪ ਕਿਸ ਤਰ੍ਹਾਂ ਫਿੱਟ ਹੋ ਜਾਂਦਾ, ਉਹ ਜਿਵੇਂ ਪਰੇ ਬਣੇ ਨਹੀਂ ਪਏ ਆ, ਦੇਖੋ।
ਹਾਂਜੀ ਹਾਂ, ਉਹ ਬਣੇ ਪਏ ਆ।
ਹਾਂ, ਇਹ ਬਣੇ ਪਏ ਆ, ਇਹ ਜਿਵੇਂ।
ਅੱਛਾ, ਇਹਨਾਂ ਦੇ ਉੱਤੇ ਫਿੱਟ ਹੋ ਜਾਂਦਾ ਇਹ ਜੀ।
ਹਾਂਜੀ, ਤੇ ਇਹਦੇ ਵਿੱਚ ਕੀ ਹੈ, ਆ ਜਿਹੜੇ ਕੜੇ ਲੱਗੇ ਆ ਨਾ, ਤਿੰਨ ਤਿੰਨ ਕੜੇ ਲਾਉਣੇ ਜੀ ਅਸੀਂ, ਤੇ ਥੱਲੇ ਵੀ ਟਰਾਲੀ ਵਾਲਾ ਚੈਨਲ ਲਾਉਣੇ ਆ।
ਹਾਂਜੀ। ਅੱਛਾ, ਤਿੰਨ ਤਿੰਨ ਕੜੇ ਲਾਉਣੇ ਆ। ਠੀਕ ਹੈ ਜੀ।
ਵੀ ਇਹ ਨਹੀਂ ਗੱਲ ਹੈਗੀ ਵੀ ਹਲਕਾ ਫੁਲਕਾ ਬਣਾਤਾ ਤੇ ਦੇਤਾ ਤੇ ਵੈਸੇ ਉਦੋਂ ਮੁੜ ਕੇ ਉਹ ਕੰਮ ਨਹੀਂਗਾ।
ਹੂੰ ਹੂੰ
ਜਿਹੜਾ ਵੀ ਗ੍ਰਾਹਕ ਅੱਜ ਤਾਈਂ ਲੈ ਕੇ ਗਿਆ, ਚਾਰ ਗ੍ਰਾਹਕ ਉਹਨੇ ਭੇਜੇ ਹੀ ਹੈਗੇ ਆ ਵੀ ਉਹ।
ਹੂੰ ਹੂੰ ਮਤਲਬ ਇਹਦੀ ਸੇਫਟੀ ਪੂਰੀ ਆਈ ਨਹੀਂ ਹੈਗਾ, ਹਲਚਲ ਨਹੀਂ ਕਰਦਾ।
ਹਾਂਜੀ ਹਾਂਜੀ, ਟੈਂਕ ਦੀ ਵੀ ਗਾਰੰਟੀ ਹੈ ਜੀ। ਟੈਂਕ ਦਾ ਜੋੜ ਲੀਕ ਹੋ ਜੇ ਕਰ ਜੇ, ਕੋਈ ਮੈਨੂਫੈਕਚਰ ਕੋਈ ਪ੍ਰੋਬਲਮ ਹੈ, ਕੋਈ ਸੋਰੀ ਰਹੀ ਵੀ ਹੈ ਟੈਂਕੀ ਦੀ, ਟੈਂਕੀ ਬਦਲ ਕੇ ਨਵੀਂ।
ਠੀਕ ਹੈ ਜੀ। ਟੈਂਕੀ ਬਦਲ ਕੇ ਨਵੀਂ ਲਓ ਵੀ ਨੋਟ ਕਰਦੇ ਜਾਓ
ਹਾਂ, ਜੇ ਕੋਈ 5-4 ਦਿਨਾਂ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਟੈਂਕੀ ਦਾ ਉਸ ਹਿਸਾਬ ਨਾਲ ਹੋ ਜਾਂਦਾ ਸੁਧਾਰ ਜੀ।
ਜੀ।
ਇਹ ਆਟੋਮੈਟਿਕ ਗੰਨਾਂ ਵਾਲੇ ਆ ਜਾਂਦੇ ਜੀ।
ਅੱਛਾ, ਇਹ ਆਟੋਮੈਟਿਕ ਗਨ ਆ ਜਾਂਦੇ, ਪੀਟੀਓ ਤੇ ਚੱਲਦੇ ਆ ਇਹ ਜੀ?
ਹਾਂਜੀ ਹਾਂ, ਇਹ ਪੀਟੀਓ ਤੇ ਚੱਲਦੇ ਆ, ਇਹ ਦੂਜੇ ਬੈਟਰੀ ਹੈ, ਮੋਟਰ ਤੇ ਆ।
ਅੱਛਾ, ਇਹ ਬੈਟਰੀ ਤੇ ਚੱਲਦੇ ਆ।
ਇਹ ਟਰੈਕਟਰ ਨਾਲ ਜੀ ਤਾਰ ਲੱਗ ਜਾਂਦੀ ਹੈ ਇਸ ਚੀਜ਼ ਦੀ, ਤੇ ਇਹਨੂੰ ਇਸ ਹਿਸਾਬ ਨਾਲ ਗੰਨਾਂ ਚੱਲਦੀਆਂ ਇਹ।
ਅੱਛਾ ਅੱਛਾ, ਸਾਈਡ ਤੇ
ਹਾਂ, ਸਾਈਡ ਤੇ। ਇਹ ਤਾਂ ਹੋ ਗਈ ਬਾਗ ਵਾਸਤੇ।
ਬਾਗ ਵਾਸਤੇ ਆ ਜਾਂਦੇ ਆ।
ਅਗਰ ਜੇ ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਦਈਏ, ਫਿਰ ਇਹ ਗੰਨਾਂ ਚੱਲਣਗੀਆਂ ਇਸ ਤਰ੍ਹਾਂ।
ਓਕੇ,
ਫਿਰ ਇਹਨੂੰ ਆਪਾਂ ਜਿਵੇਂ, ਹਾਂ, ਕਿਸੇ ਵੀ ਫਸਲ ਤੇ, ਜਿਵੇਂ ਕਿ ਨਰਮਾ ਲਾ ਲਈਏ, ਝੋਨਾ ਲਾ ਲਈਏ, ਹਰੇਕ ਫਸਲ ਦੇ ਵਿੱਚ ਇਹਨੂੰ ਸਪਰੇਅ ਕਰ ਸਕਦੇ, ਵਰਤ ਸਕਦੇ ਇਹਨੂੰ।
ਆਮ ਕਿਸੇ ਵੀ ਫਸਲ ਤੇ ਜੀ ਵਰਤ ਸਕਦੇ ਹਾਂ। ਜੀ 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 ਜੀ।
ਹਾਂਜੀ, ਉਹ 400 ਲੀਟਰ ਹੈ, ਇਹ 500 ਚ ਆ ਗਏ ਜੀ, ਤੇ ਇਹ 600 ਲੀਟਰ ਆ ਜੀ।
ਠੀਕ ਹੈ ਜੀ। 600 ਲੀਟਰ ਦਾ ਆ ਜਾਂਦਾ।
ਹਾਂਜੀ, ਫੁੱਲ ਹੈਵੀ ਹੋਊਗਾ ਜੀ, ਹੈਵੀ ਟੈਂਕੀ ਹੋਊਗੀ ਇਹਦੀ।
ਠੀਕ ਹੈ।
ਤੇ ਜਿਹੜਾ ਭਰਾ ਕੋਈ ਜੀ ਹੁਣ ਆਟੋਮੈਟਿਕ ਨਹੀਂ ਲੈਣਾ ਚਾਹੁੰਦਾ, ਕੋਈ ਮਤਲਬ ਵੀ ਘਰ ਦੇ ਬੰਦੇ ਹੈਗੇ ਆ ਸਪਰੇਅ ਕਰਨ ਨੂੰ, ਤੇ ਆਪਦੇ ਫਿਰ ਆ ਸੀਟਾਂ ਵਾਲਾ ਮਿਲ ਜੂਗਾ ਜੀ।
ਹਾਂਜੀ। ਅੱਛਾ, ਸੀਟਾਂ ਵਾਲਾ।
ਇੱਥੇ ਦੋ ਬੰਦੇ ਬੈਠ ਕੇ ਤੇ ਪਿੱਛੇ ਬੈਠ ਕੇ ਸਪਰੇਅ ਕਰ ਸਕਦੇ ਹੈਗੇ, ਇਹ ਚੀਜ਼ ਮਿਲ ਜੂਗੀ।
ਹੂੰ
ਤੇ ਜਿਹੜੇ ਕੋਲੇ ਵੀ ਬੰਦਿਆਂ ਦੀ ਸ਼ੋਰਟੇਜ ਹੈਗੀ ਹੈ, ਸਪਰੇਅ ਕਰਨ ਵਾਲਾ ਬੰਦਾ ਨਹੀਂ ਮਿਲਦਾ, ਉਹ ਆਟੋਮੈਟਿਕ ਲੈ ਸਕਦਾ ਜੀ।
ਬਸ ਵੀ ਬੰਦਾ ਇਕੱਲਾ ਜਾਵੇ ਤੇ ਘਰ ਆਵੇ।
ਹਾਂ, ਕਈ ਬੰਦੇ ਨੂੰ ਆਏ ਹੁੰਦਾ ਵੀ ਆਟੋਮੈਟਿਕ ਅਸੀਂ ਨਹੀਂ ਲੈਣਾਗਾ, ਵੀ ਅਸੀਂ ਤਾਂ ਬੂਮ ਵਾਲਾ ਲੈਣਾ, ਵੀ ਪਿੱਛੇ ਫੁਆਰੇ ਲੱਗੇ ਹੋਣ, ਉਹ ਆਪਣੇ ਕੋਲੇ ਉਹ ਪਏ ਤਿਆਰ ਪਰਲੇ ਪਾਸੇ।
ਫੁਆਰੇ ਲੱਗੇ ਹੋਣ। ਅੱਛਾ, ਫੁਆਰਿਆਂ ਵਾਲਾ ਵੀ ਹੈਗਾ।
ਹਾਂ।
ਲਓ ਵੀ ਮਾਡਲ ਤੁਸੀਂ ਨੋਟ ਕਰੀ ਚੱਲੋ ਕਿੰਨੇ ਮਾਡਲਾਂ ਦੇ ਵਿੱਚ ਆ ਗਏ। ਸੰਗਰੀਏ ਦੇ ਵਿੱਚ ਖੜੇ ਹਾਂ ਦੁਬਾਰਾ ਅਸੀਂ ਅਮਨ ਐਗਰੋਟੈਕ ਦੇ ਉੱਤੇ।
ਹਾਂ,
ਇਹਦੀ ਬਾਈ ਜੇ ਆਪਾਂ ਚੌੜਾਈ ਦੀ ਗੱਲ ਕਰੀਏ ਤਾਂ ਕਿੰਨਾ ਏਰੀਆ ਕਵਰ ਕਰਦਾ?
ਇਹ ਇੱਕ ਗੇੜੇ 'ਚ 42 ਫੁੱਟ ਲੈ ਜਾਂਦਾ, ਉਦੋਂ ਵੱਡਾ 55 ਫੁੱਟ ਵਾਲਾ।
42 ਫੁੱਟ ਦਾ, ਉਦੋਂ ਵੱਡਾ 55 ਫੁੱਟ ਵਾਲਾ
ਹਾਂ, ਤੇ ਕਈ ਭਰਾਵਾਂ ਦੇ ਮਨ 'ਚ ਆਏ ਹੁੰਦਾ ਹੈਗਾ ਵੀ ਇਹ ਫੁਹਾਰਿਆਂ ਵਾਲਾ ਕਾਮਯਾਬ ਹੈ ਨਹੀਂ ਜੀ, ਇਹ ਪੈਪਾਂ ਬੰਦ ਹੋ ਜਾਂਦੀ ਹੈ।
ਜੀ।
ਅਸੀਂ ਲਾਉਂਦੇ ਹਾਂ ਸਟੀਲ ਦੀ ਪੈਪ।
ਜੀ ਜੀ,
ਇਹਦੇ ਵਿੱਚ ਕੀ ਹੈ, ਪਹਿਲਾਂ ਲੋਕ ਉਹਨਾਂ ਚੀਜ਼ਾਂ ਦਾ ਆਪਾਂ ਸੁਧਾਰ ਕੀਤਾ ਤੇ ਹੁਣ ਸਟੀਲ ਦੀ ਪੈਪ ਲਾਤੀ।
ਠੀਕ ਹੈ ਜੀ।
ਇਹਦੇ ਨਾਲ ਕੀ ਹੈ, ਕਚਰਾ ਨਹੀਂ ਆਉਂਦਾ, ਜਰ ਨਹੀਂ ਪੈਂਦੀ।
ਠੀਕ ਹੈ ਜੀ, ਜਰ ਨਹੀਂ ਪੈਂਦੀ।
ਜਰ ਨਾਲ ਹੀ ਫੁਹਾਰਾ ਬੰਦ ਹੁੰਦਾ ਸੀਗਾ, ਬੰਦੇ ਨੂੰ ਪਰੇਸ਼ਾਨੀ ਹੁੰਦੀ ਸੀ, ਉਧਰ ਤੋਂ ਦਵਾਈ ਪਾਈ ਪਈ ਹੁੰਦੀ ਸੀ ਤੇ ਉਹ ਪਰੇਸ਼ਾਨੀ ਆਉਂਦੀ ਸੀ। ਹੁਣ ਉਹ ਪਰੇਸ਼ਾਨੀ ਖਤਮ ਹੋ ਗਈ।
ਬਾਈ ਫਿਰ ਕਿੱਲੇ ਤੇ ਤਾਂ ਬਹੁਤ ਟਾਈਮ ਘੱਟ ਲੱਗਦਾ ਹੋਣਾ,
ਟਾਈਮ ਤਾਂ ਇਹ ਮੰਨ ਕੇ ਚੱਲੋ ਜੀ ਕਿੰਨਾ ਕੁ ਲਾਉਂਦਾ ਜੀ, 2-3 ਮਿੰਟ ਲਾਉਂਦਾ ਹੈ।
2-3 ਮਿੰਟ ਕਿੱਲੇ ਤੇ ਲੱਗਦੇ ਆ,
ਹਾਂ, 2-3 ਮਿੰਟਾਂ 'ਚ ਸਪਰੇਅ ਹੋ ਜਾਂਦੀ ਸਾਰੀ।
ਜਿਹੜਾ ਪੂਰੇ ਦਿਨ ਦੇ ਕੰਮ ਹੁੰਦੇ ਸੀ ਉਹਨਾਂ ਨੂੰ।
ਹਾਂ, ਤੇ ਕਈ ਭਰਾਵਾਂ ਨੂੰ ਆਏ ਹੁੰਦਾ ਵੀ ਅਸੀਂ ਯਾਰ ਕੋਈ ਗੋਲ ਟੈਂਕੀ ਨਹੀਂ ਲੈਣੀ 500 ਲੀਟਰ ਦੇ ਵਿੱਚ, ਤਾਂ ਚੋਰਸ ਲੈਣੀ ਹੈ, ਤਾਂ ਚੋਰਸ ਮਿਲ ਜੂਗੀ, ਜਿਵੇਂ ਆ ਬਣੇ ਪਏ ਜੀ।
ਜੀ। ਚੌਰਸ ਦਾ ਤੇ ਇਹਦਾ ਵੈਸੇ ਬਾਈ ਮਾਡਲ ਦਾ ਹੀ ਫਰਕ ਆ ਜਾਂ ਕੋਈ?
ਹਾਂ, ਰੇਟ ਦਾ ਕੋਈ ਫਰਕ ਨਹੀਂ ਹੁੰਦਾ ਜੀ, ਲਮਸਮ ਸੇਮ ਹੀ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ।
ਅਗਰ ਜੇ ਚੋਰਸ ਵੀ ਨਹੀਂ ਲੈਣਾ, ਵੀ ਸ਼ੇਪ ਲੈਣਾ ਤਾਂ ਵੀ ਸ਼ੇਪ ਮਿਲ ਜੂਗਾ, ਜਿਵੇਂ ਆਵੇ।
ਹਾਂ, ਅੱਛਾ, ਵੀ ਸ਼ੇਪ ਵੀ ਆ ਗਏ।
ਹਾਂ, ਇਹ ਵੀ 500 ਲੀਟਰ ਦੇ ਵਿੱਚ ਹੈਗਾ।
ਠੀਕ ਆ। ਇਹਦੇ ਪਾਈਪ ਲੱਗ ਜਾਂਦੇ ਆ ਨਾ ਪਿੱਛੇ?
ਹਾਂ, ਇਹ ਹਾਂ, ਕਈਆਂ ਕੋਲ ਜੇ ਲੰਮੀ ਪਾਈਪ ਚਲਾਉਣੀ ਹੈਗੀ ਹੈ ਤਾਂ ਪਾਈਪ ਲੱਗ ਜਾਂਦੀ ਇਹਦੇ ਵਿੱਚ, ਪੌਣੀ ਇਕੱਠੀ ਕਰਨੀ।
ਹਾਂ ਹਾਂਜੀ, ਪਾਈਪ, ਠੀਕ ਆ
ਤੇ ਬੂਮ ਵੀ ਜਿਵੇਂ ਹੁਣ ਉਹ ਸਿੰਪਲ ਬੂਮ ਸੀਗੀ, ਬੂਮ ਦੇ ਨਾਲ ਆਪਾਂ ਰੇਹ ਵਾਲੀ ਚਾਹੀਏ ਤਾਂ ਰੇਹ ਵਾਲੀ ਲੱਗੀ ਵੀ ਆ।
ਜੀ। ਅੱਛਾ, ਇਹਦੇ ਨਾਲ ਹੀ ਲਾਤੀ ਰੇ ਵਾਲੀ ਵੀ ਪੀਪ।
ਹਾਂ, ਰੇਹ ਛਿੜਕਣ ਵਾਸਤੇ।
ਠੀਕ ਹੈ ਜੀ। ਇਹ ਦੋਨੋਂ ਕੰਮ ਇਕੱਠੇ ਹੀ ਹੋ ਜਾਣਗੇ ਇਹਦੇ।
ਹਾਂ, ਦੋਨੇ ਕੰਮ ਇਕੱਠੇ ਹੋ ਜਾਣਗੇ।
ਹਾਂ, ਸਪਰੇਅ ਦਾ ਵੀ ਹੋ ਜੂ ਤੇ ਰੇਹ ਦਾ ਵੀ ਹੋ ਜੂ।
ਹਾਂ ਹਾਂ,
ਇਹ ਬਾਈ ਏਰੀਆ ਕਿੰਨਾ ਕਵਰ ਕਰਦੀ ਆ ਫਿਰ ਆਪਣੀ?
ਇਹ ਰੇਹ ਵਾਲੀ 42 ਫੁੱਟ ਵੀ ਕਵਰ ਕਰਦੀ ਹੈ ਤੇ 55 ਫੁੱਟ ਵਾਲੀ ਵੀ ਹੈਗੀ ਹੈ।
42 ਤੇ 55 ਦੋਨੋਂ ਕਰਦੀ ਆ।
ਹਾਂ ਹਾਂ, ਹਾਂਜੀ, ਇਹ ਵੀ ਹਾਈਡ੍ਰੋਲਿਕ ਬੂਮ ਹੈ, ਸਾਰਾ ਉਸ ਹਿਸਾਬ ਨਾਲ ਸਿਸਟਮ ਹੈ।
ਠੀਕ ਹੈ,
ਹਾਈਟ ਵੀ ਪੂਰੀ ਹੈ ਬੂਮ ਦੀ, ਵੀ ਇਹ ਨਹੀਂਗਾ ਵੀ ਯਾਰ ਵੀ ਨੀਵੀਂ ਹੈ।
ਠੀਕ ਹੈ। ਇਹ ਵੀ ਕਿਸੇ ਮਰਜ਼ੀ ਫਸਲ 'ਚ ਚਲਾ ਲਈਏ।
ਹਾਂ, ਇਹ ਜਿਹੜੀ ਮਰਜ਼ੀ ਫਸਲ ਚਲਾ ਲਓ। ਇਹ 4 ਫੁੱਟ ਹਾਈਟ ਹੈ ਜੀ ਇਹਦੀ।
ਠੀਕ ਹੈ। ਇਹਦਾ ਇਹ ਹਾਈਟ ਜ਼ਿਆਦਾ, ਇਹਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਬਿਲਕੁਲ ਵੀ।
ਠੀਕ ਹੈ। ਇਹ ਬਾਈ PTO ਤੇ ਆ ਜਾਂਦੇ ਆ,
ਹਾਂਜੀ, PTO ਵਾਲੀ ਵੀ ਹੈ ਤੇ ਹਾਈਡ੍ਰੋਲਿਕ ਵੀ ਹੈ, ਦੋਨੇ ਹੁੰਦੀ ਹੈ।
ਹਾਈਡ੍ਰੋਲਿਕ ਵੀ ਆ। ਇਹਦੀ ਕੰਪੈਸਿਟੀ ਕੀ ਆ, ਕਿੰਨੀ ਇਹਦੇ ਵਿੱਚ ਖਾਦ ਪੈ ਜਾਂਦੀ ਆ?
ਇਹਦੇ ਵਿੱਚ 8 ਗੱਟੇ ਪੈ ਜਾਂਦੇ ਜੀ।
8 ਗੱਟੇ ਪੈ ਜਾਂਦੇ ਆ।
ਹਾਂਜੀ, ਇਹਦੀ ਜਿਹੜੀ ਪਲੇਟ ਲੱਗੀ ਹੋਈ ਹੈ ਡਬਲ ਪਲੇਟ ਹੈ, ਲੋਹੇ ਦੀ ਪਲੇਟ ਹੈ ਤੇ ਸਟੀਲ ਦੀ ਉੱਤੇ ਡਬਲ ਪਲੇਟ ਹੈ।
ਠੀਕ ਹੈ ਜੀ। ਡਬਲ ਪਲੇਟ ਸਟੀਲ ਦੇ ਉੱਪਰ ਆ। ਠੀਕ ਹੈ ਜੀ। ਇਹ ਜੀ
ਤੇ ਜਿਹੜਾ ਇਹਦੇ ਗੇਅਰ ਲੱਗਿਆ ਹੋਇਆ ਤੇ ਇਹ ਥੋੜਾ ਹੈਵੀ ਡਿਊਟੀ ਗੇਅਰ ਹੈ ਆਪਣਾ।
ਹੈਵੀ ਡਿਊਟੀ। ਇਹਦੀ ਸੈਟਿੰਗ ਕਿੱਥੋਂ ਹੁੰਦੀ ਆ ਰੇਹ ਦੀ ਗੱਲ ਕਰੀਏ ਤਾਂ?
ਆਹ ਲੀਵਰ ਦਿੱਤੇ ਹੋਏ ਆ ਜੀ।
ਅੱਛਾ, ਲੀਵਰ ਦਿੱਤੇ ਹੋਏ ਆ।
ਹਾਂ, ਲੀਵਰ ਦਿੱਤੇ ਆ, ਹੰਚ ਨਿਸ਼ਾਨ ਲੱਗੇ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ।
ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਇੱਕ ਪਾਸੇ ਰੇਹ ਨਹੀਂ ਪਾਉਣੀ, ਇੱਕ ਪਾਸੇ ਹੀ ਪਾਉਣੀ ਹੈ, ਤਾਂ ਉਹ ਵੀ ਸਿਸਟਮ ਹੈ, ਡਬਲ ਆਪਸ਼ਨ ਹੈ।
ਅੱਛਾ, ਉਹ ਵੀ ਸਿਸਟਮ ਆ, ਇੱਕ ਸਾਈਡ ਵਾਲਾ ਵੀ।
ਹਾਂਜੀ ਹਾਂਜੀ, ਆਹ ਚੀਜ਼ ਦੇਖੋ ਤੁਸੀਂ, ਆਹ ਚੀਜ਼ ਹੈ ਜਿਹੜੀ ਸੇਮ ਹੈ, ਮੰਨ ਲਾ ਵੀ।
ਇਹ ਵੀ ਬਾਈ 45 ਤੋਂ 55 ਫੁੱਟ ਜਾਂਦਾ ਹੈ।
ਹਾਂਜੀ ਹਾਂਜੀ, 45 ਤੋਂ 55।
ਕਿੰਨੇ ਕੁ RPM ਤੇ ਇਹ ਚੱਲਦਾ ਲਗਭਗ?
ਇਹ 1000 1100 ਚੱਕਰਾਂ ਚੱਲਦੀ ਲਮਸਮ।
1000 1100 ਦੇ ਵਧੀਆ ਆਰਾਮ ਨਾਲ ਚੱਲੀ ਜਾਂਦਾ।
ਹਾਂ, ਵਧੀਆ ਆਰਾਮ ਨਾਲ ਚੱਲ ਜਾਂਦਾ।
ਠੀਕ ਹੈ ਜੀ। ਜਿਹਦੇ ਪੰਪ ਬਾਰੇ ਜਾਣਕਾਰੀ ਦਿਓ, ਕਿੰਨੀ ਕੰਪੈਸਿਟੀ ਦਾ?
ਇਹ 'ਚ ਡਾਇਫਰਾਮ ਪੰਪ ਲੱਗਿਆ ਹੋਇਆ ਜੀ, ਇਹ ਇਟਾਲੀਅਨ ਪੰਪ ਹੈ।
ਜੀ ਜੀ,
ਉਹ ਜਿੰਨੇ ਵੀ ਆਪਾਂ ਫੁਹਾਰੇ ਲਾਉਂਦੇ ਆ ਜਾਂ ਨਿਊਜ਼ਲ ਹੈ, ਗੰਨਾ ਹੈ, ਸਭ ਇਟਾਲੀਅਨ ਹੀ ਹੈ।
ਆਸਟ੍ਰੇਲੀਅਨ ਨੇ।
ਹਾਂਜੀ, ਇਹ 73 ਲੀਟਰ ਦਾ ਪੰਪ ਹੈਗਾ ਤੇ ਬਹੁਤ ਵਧੀਆ ਕੁਆਲਿਟੀ ਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਲਾਈਫ ਬਹੁਤ ਹੈ ਜੀ।
ਲਾਈਫ ਬਹੁਤ ਆ।
ਹਾਂ, ਇਹ ਨਿਊਜ਼ਲ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਕਚਰੇ ਦੀ ਪ੍ਰੋਬਲਮ ਆਉਂਦੀ ਸੀ, ਉਹਦੇ ਵਾਸਤੇ ਕੀ ਆਪਾਂ ਫਿਲਟਰ ਲਾਇਆ ਹੋਇਆ ਜੀ।
ਨਿਊਜ਼ਲ ਦੀ ਨਹੀਂ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਨਿਊਜ਼ਲ ਦੀ ਅੱਛਾ, ਫਿਲਟਰ ਲਾਇਆ ਹੋਇਆ।
ਹਾਂ, ਟੈਂਕੀ 'ਚੋਂ ਪਾਣੀ ਵੱਲ ਫਿਲਟਰ ਹੋ ਕੇ ਹੀ ਜਾਊਗਾ ਅੱਗੇ।
ਅੱਛਾ, ਹੋ ਕੇ ਹੀ ਅੰਦਰ ਜਾਊਗਾ ਪਾਣੀ। ਠੀਕ ਹੈ।
ਹਾਂ, ਉਹਦੇ ਨਾਲ ਕੀ ਹੈ, ਜਿਹੜਾ ਕਚਰਾ ਹੈਗਾ ਇੱਥੇ ਰੁਕ ਜਾਂਦਾ ਹੈਗਾ।
ਜੀ।
ਜਿਵੇਂ ਇੱਕ ਟੈਂਕੀ ਦੋ ਟੈਂਕੀਆਂ ਪਾ ਲਈਆਂ ਤੇ ਤੁਸੀਂ ਕਚਰਾ ਸਾਫ਼ ਕਰ ਲਓ ਆਹ ਢੱਕਣ ਖੋਲ੍ਹ ਕੇ, ਉਦੋਂ ਮੁੜ ਕੇ ਲਾ ਲਓ।
ਤੇ ਜਿਹੜਾ ਬਾਈ ਆਪਾਂ ਭਰਨਾ ਵਾ ਹੈਗਾ ਪੰਪ, ਉਹਦੀ ਕੰਪੈਸਿਟੀ ਕੀ ਆ?
ਹਾਂ, ਭਰਨ ਵਾਸਤੇ ਤਾਂ ਇਹ 2 ਇੰਚੀ ਪੱਖੀ ਲਾਈ ਹੋਈ ਹੈ।
ਉਹ 2 ਇੰਚ ਪੱਖੀ ਆ।
ਹਾਂ, ਤੇ ਪੱਖੀ ਨਾਲ ਪਾਣੀ ਭਰਿਆ ਜਾਂਦਾ ਹੈਗਾ।
ਠੀਕ ਹੈ, ਠੀਕ ਹੈ।
ਤੇ ਇਹਦੇ ਵਿੱਚ ਇਹ ਨਹੀਂਗਾ ਵੀ ਬੈਲਟ ਲਾਓ ਜਾਂ ਕੋਈ ਨਟ ਬੋਲਟ ਖੋਲੋ ਜਾਂ ਹੋਰ ਹੈ, ਗੇਅਰ ਬਣਾ ਕੇ ਲਾਇਆ ਹੋਇਆ ਆਪਣਾ ਇਹ।
ਹਾਂ, ਅੱਛਾ, ਗੇਅਰ ਬਣਿਆ ਹੋਇਆ।
ਗੇਅਰ ਲੀਵਰ ਜਦੋਂ ਆਪਾਂ ਅੱਗੇ ਕਰਦੇ ਹਾਂ ਤਾਂ ਪੱਖੀ ਚੱਲ ਜਾਂਦੀ ਹੈ, ਪਾਣੀ ਭਰਿਆ ਗਿਆ।
ਹਾਂਜੀ, ਪੱਖੀ ਚੱਲ ਜਾਂਦੀ ਆ।
ਉਦੋਂ ਮੁੜ ਕੇ ਇਹਨੂੰ ਲੀਵਰ ਨੂੰ ਪਿੱਛੇ ਕਰ ਦਿਓ, ਫਿਰ ਪੰਪ ਚੱਲ ਜੂਗਾ, ਆਟੋਮੈਟਿਕ ਪੱਖੀ ਬੰਦ ਹੋ ਜੂਗੀ। ਇਹ ਸਿਸਟਮ ਹੈ।
ਬਾਈ ਵੈਸੇ ਵੀ ਮੈਨੂੰ ਸ਼ੇਪ ਵਾਈਜ਼ ਵੀ ਬਹੁਤ ਸੋਹਣੀ ਚੀਜ਼ ਬਣੀ ਹੋਈ ਆ, ਜਿਵੇਂ ਆ ਥੱਲੇ ਸਾਰਾ ਕਵਰ ਕੀਤਾ ਹੋਇਆ, ਕੋਈ ਕਿਸੇ ਤਰ੍ਹਾਂ ਦਾ ਕੋਈ ਜਿਹੜੀ ਫਸਲ ਆ ਉਹ ਵਿੱਚ ਨਹੀਂ ਅੜਦੀ ਹੈਗੀ।
ਹਾਂਜੀ ਹਾਂਜੀ, ਹਾਂ ਹਾਂ, ਤੇ ਪਾਵਰ ਸਟੀਅਰਿੰਗ ਹੈ ਜੀ ਮਸ਼ੀਨ ਆਪਣੀ।
ਅੱਛਾ, ਪਾਵਰ ਸਟੀਅਰਿੰਗ ਆ ਜਾਂਦੀ ਆ।
ਹਾਂ,
ਬੜਾ ਉੱਪਰ ਤੋਂ ਵੀ ਦਿਖਾ ਦਈਏ, ਬੜਾ ਸ਼ਾਨਦਾਰ ਲੁੱਕ ਤਿਆਰ ਕੀਤੀ ਹੋਈ ਆ, ਕੈਂਪਰ, ਮਿਊਜ਼ਿਕ ਸਿਸਟਮ ਆ, ਪੱਖਾ। ਖਰੇ ਬਾਈ ਕੀ ਕੀ ਫੀਚਰ ਪਾ ਦੇ ਇਹਦੇ ਵਿੱਚ ਫਿਰ?
ਵੱਖਰੀ ਤਾਂ ਇਹ ਹੈ ਜੀ, ਜਿਹੜੇ ਇਹਦੇ ਵਿੱਚ ਆਪਾਂ ਐਕਸਲ ਪਾਉਂਦੇ ਆ, ਐਕਸਲ ਹੈ ਜਾਂ ਗਰਾਰੀਆਂ, ਇਹ ਆਪਣੀ ਮੋਟੀਆਂ ਹੈਗੀਆਂ, ਆਪਦੀਆਂ ਤਿਆਰ ਕਰਵਾਈਆਂ ਹੋਈਆਂ।
ਹਾਂਜੀ। ਅੱਛਾ, ਆਪਦੀਆਂ ਤਿਆਰ ਕੀਤੀਆਂ ਹੋਈਆਂ,
ਹਾਂ, ਇੱਕ ਆਪਣੀ ਮਸ਼ੀਨ ਕੀ ਹੈ, ਦੂਜੀ ਮਸ਼ੀਨਾਂ ਨਾਲੋਂ ਹਾਈਟ ਵੱਧ ਹੈ।
ਹਾਈਟ ਜ਼ਿਆਦਾ ਆ ਜਾਏਗੀ।
ਇੱਕ ਜਿਵੇਂ ਆਪਾਂ GPS ਲਾ ਕੇ ਦਿੰਦੇ ਹਾਂ ਹਰੇਕ ਮਸ਼ੀਨ 'ਚ, ਕਈ ਵਾਰ ਜਿਹੜਾ ਬੰਦਾ, ਹਾਂਜੀ ਹਾਂਜੀ ਜੀ GPS, ਕਈ ਵਾਰ ਕੀ ਹੁੰਦਾ, ਜਿਵੇਂ ਜਿਹੜਾ ਬੰਦਾ ਲਿਜਾਂਦਾ ਆਪ ਨਹੀਂ ਚਲਾਉਂਦਾ, ਕਿਹੜਾ ਬੰਦਾ ਚਲਾ ਰਿਹਾ, ਕਿੰਨੇ ਘੰਟੇ ਉਹਨੇ ਚਲਾਈ ਹੈ, ਉਹਦੇ ਕੋਲ ਮੈਸੇਜ ਆਊਗਾ ਫੋਨ 'ਤੇ।
ਅੱਛਾ, ਉਹ ਲਿਖਿਆ ਹੋਇਆ GPS ਮਤਲਬ ਲੱਗਿਆ। ਠੀਕ ਹੈ। ਹੂੰ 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 ਅੱਛਾ, ਪੂਰੀ ਡਿਟੇਲ ਇਹਦੇ ਉੱਤੇ ਮਿਲੂਗੀ ਵੀ ਕਿੰਨਾ ਟਾਈਮ ਚੱਲ ਗਈ, ਕਿੱਥੇ ਚੱਲੀ ਜਾਂਦੀ ਆ।
ਹਾਂ ਹਾਂ, ਪੂਰਾ ਸਿਸਟਮ। ਹਾਂ, ਕਿੰਨੇ ਟਾਈਮ ਚੱਲ ਗਈ, ਕਿੱਥੇ ਚੱਲ ਗਈ, ਉਹ 'ਚ ਪਤਾ ਲੱਗ ਜਾਂਦਾ ਵੀ ਅੱਜ ਜੇ 10 ਘੰਟੇ ਚੱਲੀ ਹੈ ਤਾਂ ਕਿੰਨਾ ਮਤਲਬ ਵੀ ਕੰਮ ਕੀਤਾ ਜਾਂ ਹੋਰ ਸਾਰਾ।
ਉਹ ਤਾਂ ਕੱਲੇ ਕੱਲੇ ਗੇੜੇ ਹੀ ਦੱਸ ਦੂ GPS ਤਾਂ ਤੁਹਾਡੇ ਵੀ ਕਿੱਥੇ ਕਿੱਥੇ ਗੇੜੇ ਦਿੱਤੇ ਆ।
ਹਾਂ ਹਾਂ, ਸਾਰਾ ਸਿਸਟਮ ਹੈ ਜੀ।
ਜੀ ਜੀ ਜੀ।
ਬਾਕੀ ਆ ਕੰਟਰੋਲਰ ਲੱਗਿਆ ਹੋਇਆ ਇੱਥੇ ਡਰਾਈਵਰ ਦੇ ਕੋਲੇ, ਇਹਦੇ ਨਾਲ ਕੀ ਹੈ, ਪਾਣੀ ਆਪਾਂ ਕਿੰਨਾ ਪਾਉਣਾ ਹੈ ਕਿੱਲੇ ਦੇ ਵਿੱਚ, ਵੀ 100 ਲੀਟਰ ਪਾਉਣਾ ਹੈ ਕਿ 125 ਪਾਉਣਾ ਹੈ, 150, ਜਿੰਨਾ ਮਰਜ਼ੀ ਪਾ ਸਕਦੇ ਆਪਾਂ।
ਅੱਛਾ ਜੀ। ਹੂੰ ਹੂੰ ਹੂੰ
ਡਰਾਈਵਰ ਦੇ ਕੋਲੇ ਹੈ, ਇਹ ਨਹੀਂਗਾ ਵੀ ਬਸ ਥੱਲੇ ਉਤਰ ਕੇ ਕੁਛ ਕਰੋ ਜਾਂ ਹੋਰ ਹੈ, ਉਹ ਨਹੀਂਗਾ।
ਮਤਲਬ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਰਹੀ ਆ, ਵੀ ਹਰ ਇੱਕ ਚੀਜ਼ ਨੂੰ ਕਵਰ ਕੀਤਾ ਹੋਇਆ।
ਹਾਂਜੀ ਹਾਂਜੀ, ਉਦੋਂ ਮੁੜ ਕੇ ਜਿੰਨਾ ਵੀ ਇਹਦੇ ਸਮਾਨ ਲੱਗਿਆ ਹੋਇਆ, ਜਿਵੇਂ ਜੈਕ ਹੈ, ਪੰਪ ਹੈ, ਡਿਸਟ੍ਰੀਬਿਊਟਰ, ਕੰਟਰੋਲਰ ਹੈ ਜਾਂ ਹੋਰ ਹੈ, ਸਾਰਾ ਸਮਾਨ ਨਵਾਂ ਹੈ।
ਜੀ ਜੀ।
ਇਹ ਨਹੀਂ ਡਿਸਪੋਜ਼ਲ ਲਿਆ ਕੇ ਨਹੀਂ ਲਾਉਂਦੇ ਕੋਈ ਵੀ ਸਮਾਨ।
ਠੀਕ ਆ, ਬਿਲਕੁਲ ਫਰੈਸ਼ ਲੱਗਿਆ ਹੋਇਆ, ਨਵਾਂ ਲੱਗਿਆ ਹੋਇਆ।
ਹਾਂ ਹਾਂ, ਬਿਲਕੁਲ ਨਵਾਂ ਸਮਾਨ ਹੋਊਗਾ ਸਾਰਾ।
ਹਾਂ, ਕਿਸੇ ਤਰ੍ਹਾਂ ਦੀ ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਆਹ ਵੀ ਪਿੱਤਲ ਦੇ ਲੱਗੇ ਹੋਏ ਆ, ਇਹ ਨਹੀਂਗਾ ਵੀ ਤੁਸੀਂ ਲੋਹੇ ਦੇ ਲਾਤੇ ਜਾਂ ਹੋਰ ਹੈ।
ਜੀ ਜੀ।
ਤੇ ਹਾਈਡ੍ਰੋਲਿਕ ਪਾਈਪਾਂ ਦੇਖ ਲਓ ਤੁਸੀਂ ਆਪ ਹੀ ਵੀ, ਫੁੱਲ ਹੈਵੀ ਜਿਹੜੀਆਂ JCB ਵਾਲੀਆਂ ਹੁੰਦੀਆਂ, ਉਹ ਪਾਈਪਾਂ ਲੱਗੀਆਂ ਹੋਈਆਂ।
ਹੂੰ ਠੀਕ ਹੈ ਜੀ। ਤੇ ਦੁਬਾਰਾ ਫਿਰ ਬਾਈ ਇੱਕ ਸੱਚ ਹੋਰ ਕੁਐਸਚਨ ਰਹਿ ਗਿਆ ਸੀ, ਕਿੰਨੇ ਟਾਈਮ ਤੋਂ ਇਸ ਲਾਈਨ ਦੇ ਵਿੱਚ ਹੋ ਤੁਸੀਂ?
ਸਾਨੂੰ ਹੋ ਗਏ ਜੀ, ਦੇਖੋ ਜੀ, ਪਹਿਲਾਂ ਤਾਂ ਡਰਮ ਵਗੈਰਾ ਤਿਆਰ ਕਰਦੇ ਸੀ, ਡਰਮ ਟੈਂਕੀਆਂ ਹੋ ਗਈਆਂ ਜਾਂ ਹੋਰ ਹੈ।
ਹੂੰ
ਤਾਂ ਇਹ ਬੂਮ ਸਪਰੇਅ ਬਣਾਉਂਦਿਆਂ ਨੂੰ ਆਪਾਂ 2016 'ਚ ਅਸੀਂ ਦੂਜਾ ਚੌੜੇ ਟਾਇਰ ਵਾਲਾ ਬਣਾਉਣ ਲੱਗੇ ਸੀਗੇ।
ਠੀਕ ਹੈ ਜੀ।
ਹੌਲੀ ਹੌਲੀ ਇਹ ਚੀਜ਼ਾਂ ਸੁਧਾਰ ਕੀਤਾ, ਹਰੇਕ ਏਰੀਏ ਦੇ ਵਿੱਚ ਅਲੱਗ-ਅਲੱਗ ਮਸ਼ੀਨ ਚੱਲਦੀ ਹੈ ਏਰੀਏ ਦੇ ਹਿਸਾਬ ਨਾਲ, ਉਸ ਚੀਜ਼ ਦਾ ਸੁਧਾਰ ਕੀਤਾ।
ਜੀ ਜੀ ਜੀ।
ਕਰਦੇ ਕਰਦੇ ਤਾਂ ਸਾਨੂੰ ਮੰਨ ਕੇ ਚੱਲੋ ਅਸੀਂ 2001 ਤੋਂ ਅਸੀਂ ਆਪਣੀ ਦੁਕਾਨ ਕੀਤੀ ਹੋਈ ਹੈ ਤੇ ਕਾਫੀ ਟਾਈਮ ਹੋ ਗਿਆ ਸਾਨੂੰ।
ਠੀਕ ਹੈ ਜੀ। 2001 ਤੋਂ ਮੰਨ ਕੇ ਪੂਰਾ ਆਲ ਓਵਰ ਇੰਡੀਆ ਨੂੰ ਤੁਸੀਂ ਕਵਰ ਕਰਦੇ ਇੱਥੇ ਬੈਠੇ।
ਹਾਂ ਹਾਂ ਹਾਂ, ਵੀ ਪਹਿਲਾਂ ਡਰਮ ਟੈਂਕੀਆਂ ਛੋਟੀਆਂ ਬਣਾਉਂਦੇ ਸੀ, ਹੌਲੀ ਹੌਲੀ ਹੁਣ ਜਿਵੇਂ ਟੈਂਕੀ ਹੈਗੀ ਹੈ 400 ਲੀਟਰ ਤੋਂ ਲੈ ਕੇ ਤੇ 5000 ਲੀਟਰ ਤਾਈਂ ਟੈਂਕੀ ਡਰਮ ਤਿਆਰ ਕਰਦੇ ਹੈਗੇ।
ਜੀ ਜੀ। ਠੀਕ ਹੈ ਜੀ। ਜੀ ਜੀ। ਤੇ ਲਾਸਟ ਦੇ ਵਿੱਚ ਇਹੀ ਕਹਿਣਾ ਵੀ ਸਾਰੇ ਭਰਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਤੇ ਬਾਈ ਜੀ ਆਪਾਂ ਇੱਕ ਵਾਰੀ ਲੋਕੇਸ਼ਨ ਦੱਸ ਦਈਏ ਇੱਥੋਂ ਕਿੱਥੇ ਖੜੇ ਆ।
ਲੋਕੇਸ਼ਨ ਸੰਗਰੀਆ ਮੰਡੀ ਹੈ ਰਾਜਸਥਾਨ 'ਚ ਤੇ ਹਨੂਮਾਨਗੜ੍ਹ ਜ਼ਿਲ੍ਹਾ ਪੈਂਦਾ ਹੈ,
ਜੀ, Aman Agrotech ਦੇ ਨਾਮ ਤੇ।
Aman Agrotech ਨਾਮ।
ਜੀ ਜੀ, ਧੰਨਵਾਦ ਜੀ, ਵੱਧ ਤੋਂ ਵੱਧ ਕਰੋ ਸ਼ੇਅਰ, ਮਿਹਰਬਾਨੀ, ਸਤਿ ਸ਼੍ਰੀ ਅਕਾਲ।